ਇਹ ਹੁਣ ਜਿਹੜੀ ਨਵੀਂ ਤਕਨੀਕ ਦੇ ਨਾਲ ਤੁਹਾਡੀ ਸਿਫਾਰਿਸ਼ ਦੇ ਉੱਤੇ ਜਿਹੜੀ ਹੈ ਕਣਕ ਬੀਜੀ ਹੈ, ਕੀ ਮੰਨਦੇ ਹੋ ਕਿ ਕਿਸ ਤਰ੍ਹਾਂ ਦਾ ਜਿਹੜੀ ਹੈ ਇਸ ਵਕਤ ਇਹਦਾ ਰਿਜ਼ਲਟ ਆ ਰਿਹਾ?
ਬਹੁਤ ਵਧੀਆ ਰਿਜ਼ਲਟ ਆਇਆ, ਕਿਉਂਕਿ ਜਿਹੜਾ ਇਹ ਸਰਫੇਸ ਸੀਡਰ ਦੀ ਟੈਕਨੀਕ ਹੈ, ਜਿਹੜਾ ਨਾਰਮਲ ਜਿਹੜੀ ਤੁਹਾਡੀ ਡਰਿਲ ਆ ਉਹਨੂੰ ਹਾਫ ਕੱਟ ਕੇ ਉਹਦੇ ਕਟਰ ਕਮ ਸਪਰੈਡਰ ਦੇ ਉੱਤੇ ਲਾਤਾ ਗਿਆ। ਤੇ ਉਹਦੇ ਨਾਲ ਕੀ ਹੁੰਦਾ ਕਿ ਜਿਹੜੀ ਤੁਹਾਡੀ ਆ ਪਾਈਪਾਂ ਨੇ, ਪਾਈਪਾਂ ਅਗਲੇ ਪਾਸੇ ਆ ਜਾਣਗੀਆਂ ਤੇ ਬੀਜ ਜਿਹੜਾ ਵਾ ਪਾਈਪਾਂ ਰਾਹੀਂ ਤੇ ਖਾਦ ਵੀ ਡਿੱਗ ਪਏਗੀ, ਮਗਰਲੇ ਪਾਸੇ ਕਟਰ ਕਮ ਸਪਰੈਡਰ ਲੱਗਾ ਵਾ ਉਹਨੂੰ ਖਿਲਾਰ ਦੂਗਾ। ਉਹਦੇ ਨਾਲ ਕੀ ਹੋਇਆ ਕਿ ਜਿਹੜਾ ਬਰਾਬਰ ਜਿਹੜਾ ਵਾ ਉਹ ਲੇਬਰ ਇੱਕ ਘੱਟ ਜੁਗ ਛੱਟਾ ਦੇਣ ਦੀ ਜਿਹੜੀ ਝੰਜਟ ਖਤਮ ਹੋ ਗਿਆ ਤੇ ਇਹਨੇ ਬਹੁਤ ਵਧੀਆ ਜਿਹੜਾ ਇਸ ਵੇਲੇ ਰਿਜ਼ਲਟ ਜਿਹੜਾ ਦਿੱਤਾ ਵਾ। ਇੱਕ ਤਾਂ ਜਿਹੜੀ ਨਾਰਮਲ ਜੇ ਆਪਾਂ ਬਿਜਾਈ ਕਰਦੇ ਹਾਂ ਤਾਂ ਤਕਰੀਬਨ ਜਿਹੜਾ ਵਾ ਚਾਰ ਹਜ਼ਾਰ ਤੋਂ ਲੈ ਕੇ ਪੰਜ ਹਜ਼ਾਰ ਤੱਕ ਜਿਹੜੀ ਆ ਉਹ ਖਰਚਾ ਆ ਜਾਂਦਾ ਵਾ। ਇਹਦੇ ਵਿੱਚ ਸਿਰਫ ਚਾਰ ਸੌ ਰੁਪਏ ਖਰਚਾ ਜੇ ਕਿਸਾਨ ਦੀ ਆਪਣੀ ਹੈ, ਜੇ ਕਿਰਾਏ 'ਤੇ ਬੀਜਦਾ ਫਿਰ ਅੱਠ ਸੌ ਰੁਪਏ ਦਾ ਵਾ।
ਉਹ ਦਵਾਈ ਦਾ ਵੀ ਖਰਚਾ ਕੋਈ ਨਹੀਂ ਅਤੇ ਬਿਜਾਈ ਦਾ ਵੀ ਖਰਚਾ ਕੋਈ ਨਹੀਂ ਅਤੇ ਫਸ ਹੈ ਵੀ ਫਸਲ ਵੀ ਸੋਹਣੀ ਹੈ।
ਕਿਸੇ ਕੋਈ ਫਸਲ ਆ, ਜਦੋਂ ਵੀ ਕੋਈ ਸਮੱਸਿਆ ਆਉਂਦੀ ਹੈ ਉਹਦੇ ਵਿੱਚ ਬਿਨਾਂ ਸੋਚੇ ਸਮਝੇ ਇੱਕ ਦੁਕਾਨਦਾਰ ਕੋਲ ਨਾ ਜਾਓ। ਆਪਣੇ ਖੇਤੀਬਾੜੀ ਵਿਭਾਗ ਦੇ ਜਿਹੜੇ ਖੇਤੀਬਾੜੀ ਅਫਸਰ ਨੇ, ਕ੍ਰਿਸ਼ੀ ਵਿਗਿਆਨ ਕੇਂਦਰ 'ਚ ਆ, ਚਾਹੇ ਉਹ ਖੋਜ ਕੇਂਦਰ 'ਚ ਸਾਡੇ ਖੇਤੀਬਾੜੀ ਮਾਹਰ ਬੈਠੇ ਆ, ਉਹਨਾਂ ਕੋਲ ਸਲਾਹ ਲਓ ਜੀ।
ਪੰਜਾਬ ਇੱਕ ਖੇਤੀ ਪ੍ਰਧਾਨ ਸੂਬਾ ਹੈ ਔਰ ਇਸ ਦੀ ਆਰਥਿਕਤਾ ਆਰਥਿਕਤਾ ਜਿਹੜੀ ਹੈ ਉਹ ਖੇਤੀ ਦੇ ਉੱਤੇ ਨਿਰਭਰ ਕਰਦੀ ਹੈ। ਔਰ ਅਕਸਰ ਇਹ ਅਸੀਂ ਦੇਖਦੇ ਹਾਂ ਕਿ ਇਹ ਗੱਲ ਸਾਹਮਣੇ ਨਿਕਲ ਕੇ ਆਉਂਦੀ ਸੀ ਕਿ ਖੇਤੀ ਜਿਹੜੀ ਹੈ ਉਹ ਘਾਟੇਵੰਦ ਸਾਦਾ ਜੋ ਹੈ ਉਹ ਸਾਬਤ ਹੁੰਦੀ ਜਾ ਰਹੀ ਹੈ, ਜਿਸ ਨੂੰ ਲੈ ਕੇ ਸਰਕਾਰਾਂ ਵੀ ਜਿਹੜੀਆਂ ਨੇ ਉਹ ਵੀ ਚਿੰਤਤ ਸਨ ਔਰ ਖਾਸ ਕਰਕੇ ਖੇਤੀਬਾੜੀ ਵਿਭਾਗ ਜਿਹੜਾ ਹੈ ਵੱਖ-ਵੱਖ ਤਰ੍ਹਾਂ ਦੇ ਤਜਰਬੇ ਜਿਹੜੇ ਆ ਉਹ ਕਰਦਾ ਰਹਿੰਦਾ ਹੈ ਤਾਂ ਜੋ ਕਿ ਕਿਸਾਨਾਂ ਦੀ ਜਿਹੜੀ ਆਮਦਨ ਹੈ ਉਸ ਦੇ ਵਿੱਚ ਕਿਸੇ ਤਰੀਕੇ ਨਾਲ ਵਾਧਾ ਕੀਤਾ ਜਾਵੇ। ਔਰ ਖਾਸ ਕਰਕੇ ਜਿਹੜੀਆਂ ਸਾਡੀਆਂ ਮੇਨ ਫਸਲਾਂ ਜਿਹੜੀਆਂ ਹੁੰਦੀਆਂ ਨੇ, ਝੋਨੇ ਦੀ ਹੋ ਗਈ ਜਾਂ ਕਣਕ ਦੀ ਹੋ ਗਈ, ਉਹਦੇ ਕਰਕੇ ਕਿਉਂਕਿ ਜ਼ਿਆਦਾ ਰਕਬਾ ਜਿਹੜਾ ਹੈ ਇਹਨਾਂ ਦੋ ਫਸਲਾਂ ਦੇ ਹੇਠਾਂ ਜਿਹੜਾ ਸੂਬੇ ਤੇ ਚੱਲਦਾ ਹੈ। ਔਰ ਹੁਣ ਇੱਕ ਨਵੀਂ ਤਕਨੀਕ ਦੇ ਨਾਲ ਜਿਹੜੀ ਹੈ ਇਸ ਵਾਰ ਬਿਜਾਈ ਕਰਨ ਦੀ ਜਿਹੜੀ ਹੈ ਵਿਭਾਗ ਵੱਲੋਂ ਸਿਫਾਰਿਸ਼ ਕੀਤੀ ਗਈ ਸੀ, ਉਹ ਸੀਗੀ ਸਰਫੇਸ ਸੀਡਰ ਦੇ ਨਾਲ, ਜਿਸ ਦੇ ਨਾਲ ਜੋ ਕੀ ਹੈ ਪਰਾਲੀ ਵਗੈਰਾ ਜਿਹੜੀ ਹੈ ਜਾਂ ਜਿਹੜੀ ਝੋਨੇ ਦੀ ਰਹਿੰਦ ਖੂੰਹਦ ਉਹ ਵਿੱਚੇ ਹੀ ਜਿਹੜੀ ਹੈ ਰਹਿਣ ਦਿੱਤੀ ਸੀ ਔਰ ਇਸੇ ਤਰ੍ਹਾਂ ਹੀ ਜਿਹੜੀ ਹੈ ਕਣਕ ਦੀ ਜਿਹੜੀ ਹੈ ਉਹ ਬਿਜਾਈ ਕਰ ਦਿੱਤੀ ਗਈ ਸੀ। ਔਰ ਇਸ ਦੇ ਰਿਜ਼ਲਟ ਵੇਖਣ ਵਾਸਤੇ ਜਦੋਂ ਅੱਜ ਅਸੀਂ ਜਿਹੜੀ ਹੈ ਖੇਤੀਬਾੜੀ ਵਿਭਾਗ ਦੇ ਅਫਸਰ ਸਾਹਿਬਾਨ ਵੀ ਇੱਥੇ ਪਹੁੰਚੇ ਨੇ ਕਿ ਉਸ ਦਾ ਰਿਜ਼ਲਟ ਕੀ ਨਿਕਲਿਆ, ਤਾਂ ਵੇਖ ਕਾਫੀ ਜ਼ਿਆਦਾ ਜਿਹੜੀ ਹੈ ਉਹ ਕਣਕ ਦੀ ਜੋ ਅਸੀਂ ਵੇਖ ਸਕਦੇ ਹਾਂ ਕਿ ਚੰਗੀ ਮਾਤਰਾ ਦੇ ਵਿੱਚ ਜਿਹੜੀ ਹੈ ਕਣਕ ਉਹਦੀ ਉਪਜ ਜਿਹੜੀ ਹੈ ਉਹ ਇਸ ਪੈਲੀ ਦੇ ਵਿੱਚ ਵੀ ਹੋਈ ਹੈ, ਜਿੱਥੇ ਕਿ ਸਰਫੇਸ ਸੀਡਰ ਨਾਲ ਬੀਜੀ ਗਈ ਸੀ, ਪਰਾਲੀ ਵੀ ਜਿਹੜੀ ਵਿੱਚ ਸੀ। ਬਾਕੀ ਜਿਹੜੀਆਂ ਹੋਰ ਕਿਸ ਤਰ੍ਹਾਂ ਜਿਹੜੀਆਂ ਗੱਲਾਂ ਨੇ ਉਹ ਨਿਕਲ ਕੇ ਸਾਹਮਣੇ ਆਉਂਦੀਆਂ ਨੇ, ਇਸ ਲਈ ਮੇਰੇ ਨਾਲ ਮੌਜੂਦ ਨੇ ਐਗਰੀਕਲਚਰ ਐਕਸਪਰਟ ਡਾਕਟਰ ਅਮਰੀਕ ਸਿੰਘ, ਉਹਨਾਂ ਨਾਲ ਗੱਲ ਕਰ ਲੈਣਾ। ਡਾਕਟਰ ਸਾਹਿਬ, ਖੇਤੀ ਜਿਹੜਾ ਪ੍ਰਧਾਨ ਸੂਬਾ ਹੈ ਆਪਣਾ, ਤੇ ਅਕਸਰ ਇਹ ਵੇਖਦੇ ਆ ਕਿ ਖੇਤੀ ਜਿਹੜੀ ਹੈ ਡਾਊਨ ਜਾਈ ਜਾਂਦੀ ਹੈ ਘੱਟ ਵੱਧ, ਇਹ ਹੁਣ ਜਿਹੜੀ ਨਵੀਂ ਤਕਨੀਕ ਦੇ ਨਾਲ ਤੁਹਾਡੀ ਸਿਫਾਰਿਸ਼ ਦੇ ਉੱਤੇ ਜਿਹੜੀ ਹੈ ਕਣਕ ਬੀਜੀ ਹੈ, ਕੀ ਮੰਨਦੇ ਹੋ ਕਿ ਕਿਸ ਤਰ੍ਹਾਂ ਦਾ ਜਿਹੜੀ ਹੈ ਇਸ ਵਕਤ ਇਹਦਾ ਰਿਜ਼ਲਟ ਆ ਰਿਹਾ?
ਬਹੁਤ ਵਧੀਆ ਰਿਜ਼ਲਟ ਆਇਆ, ਕਿਉਂਕਿ ਜਿਹੜਾ ਇਹ ਸਰਫੇਸ ਸੀਡਰ ਦੀ ਟੈਕਨੀਕ ਹੈ, ਪੰਜਾਬ ਖੇਤੀਬਾੜੀ ਯੂਨੀਵਰਸਿਟੀ ਵੱਲੋਂ ਲਗਾਤਾਰ ਤਜਰਬੇ ਕਰਕੇ ਇਹ ਪਿਛਲੇ ਸਾਲ ਜਿਹੜੀ ਉਹ ਸਿਫਾਰਿਸ਼ ਕੀਤੀ ਗਈ ਸੀ। ਵੈਸੇ ਤਾਂ ਜਿਹੜੇ ਕਿਸਾਨ ਪਿਛਲੇ ਲੰਬੇ ਸਮੇਂ ਤੋਂ ਵੀ ਇਸ ਤਕਨੀਕ ਨਾਲ ਬੀਜਦੇ ਪਏ ਸੀ ਵੱਖ-ਵੱਖ ਪੈਲੀਆਂ ਦੇ ਵਿੱਚ। ਉਹ ਕੀ ਕਰਦੇ ਸੀ ਕਿ ਛੱਟਾ ਜਦੋਂ ਆਪਾਂ ਕਣਕ ਦੀ ਬਿਜਾਈ ਝੋਨੇ ਦੀ ਕਟਾਈ ਕਰ ਲਈ, ਝੋਨੇ ਦੀ ਕਟਾਈ ਤੋਂ ਕਰਨ ਤੋਂ ਉਪਰੰਤ ਛੱਟਾ ਦੇ ਕੇ ਅਤੇ ਉਹ ਬਾਅਦ 'ਚ ਕਟਰ ਫੇਰ ਦਿੰਦੇ ਸੀ, ਕਟਰ ਕਮ ਸਪਰੈਡਰ ਜਾਂ ਤੁਸੀਂ ਮਲਚਰ ਫੇਰ ਦਿੰਦਾ ਜਾਂ ਤੁਸੀਂ ਜਿਹੜਾ ਰੀਪਰ ਆ ਉਹਦੇ ਨਾਲ ਆਪਾਂ ਜਿਹੜੇ ਵਿੱਚ ਹੀ ਪਰਾਲੀ ਜਿਹੜੀ ਉੱਪਰ ਪੈ ਜਾਂਦੀ ਸੀ। ਅਤੇ ਉਹ ਜਿਹੜਾ ਸੀ ਜਦੋਂ ਜੇਕਰ ਤੇ ਜੇ ਤੇ ਉਹਦੇ ਵਿੱਚ ਵੱਤਰ ਹੈਗਾ ਵਾ ਤੇ ਫਿਰ ਤਾਂ ਠੀਕ ਹੈ, ਜੇ ਨਹੀਂ ਹੈਗਾ ਤਾਂ ਵੀ ਉਹ 'ਚ ਪਾਣੀ ਲਾ ਦਈਦਾ ਸੀ। ਪਰ ਜਦੋਂ ਕਿਸ- ਕਈ ਵਾਰੀ ਕਿਸਾਨ ਵੀਰਾਂ ਨੂੰ ਇਹ ਵੀ ਪ੍ਰੋਬਲਮ ਹੁੰਦੀ ਸੀ ਕਿ ਉਹ ਕਿਉਂਕਿ ਉਹ ਤਾਂ ਇੱਕ ਤਜਰਬੇ ਫਾਰਮਰ ਦੇ ਸੀ। ਫਿਰ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਵੱਲੋਂ ਜੋ ਤਜਰਬੇ ਕੀਤੇ ਗਏ ਵੀ ਇਹ ਜਿਹੜੀ ਜਿਹੜੀ ਵਾਇਬਲ ਜਿਹੜੀ ਤਕਨੀਕ ਆ ਵਾਇਬਲ ਹੈ ਵਾ ਕਿ ਨਹੀਂ ਹੈ, ਹੁਣ ਲੰਬੇ ਤਜਰਬੇ ਕਰਕੇ ਉਹਦੇ 'ਚ ਫਿਰ ਉਹਨਾਂ ਨੇ ਇਹ ਜਿਹੜੀ ਸਿਫਾਰਿਸ਼ ਕੀਤੀ ਹੈ। ਇਹਦੇ ਵਿੱਚ ਫਿਰ ਜਿਹੜੀ ਸਰਫੇਸ ਸੀਡਰ ਮਸ਼ੀਨ ਜਿਹੜੀ ਆ ਉਹ ਇੱਕ ਸਿਫਾਰਿਸ਼ ਕੀਤੀ ਗਈ। ਉਹਦਾ ਸਰਫੇਸ ਸੀਡਰ ਦਾ ਮਤਲਬ ਇਹ ਹੈ ਕਿ ਜਿਹੜਾ ਨਾਰਮਲ ਜਿਹੜੀ ਤੁਹਾਡੀ ਡਰਿਲ ਆ ਉਹਨੂੰ ਹਾਫ ਕੱਟ ਕੇ ਉਹਦੇ ਕਟਰ ਕਮ ਸਪਰੈਡਰ ਦੇ ਉੱਤੇ ਲਾ ਦਿੱਤਾ ਗਿਆ। ਤੇ ਉਹਦੇ ਨਾਲ ਕੀ ਹੁੰਦਾ ਕਿ ਜਿਹੜੀ ਤੁਹਾਡੀ ਆ ਪਾਈਪਾਂ ਨੇ, ਪਾਈਪਾਂ ਅਗਲੇ ਪਾਸੇ ਆ ਜਾਣਗੀਆਂ ਤੇ ਬੀਜ ਜਿਹੜਾ ਵਾ ਪਾਈਪਾਂ ਰਾਹੀਂ ਤੇ ਖਾਦ ਵੀ ਡਿੱਗ ਪਏਗੀ, ਮਗਰਲੇ ਪਾਸੇ ਕਟਰ ਕਮ ਸਪਰੈਡਰ ਲੱਗਾ ਵਾ ਉਹਨੂੰ ਖਿਲਾਰ ਦੂਗਾ। ਉਹਦੇ ਨਾਲ ਕੀ ਹੋਇਆ ਕਿ ਜਿਹੜਾ ਬਰਾਬਰ ਜਿਹੜਾ ਵਾ ਉਹ ਲੇਬਰ ਇੱਕ ਘੱਟ ਜੁਗ ਛੱਟਾ ਦੇਣ ਦੀ ਜਿਹੜੀ ਝੰਜਟ ਖਤਮ ਹੋ ਗਿਆ ਤੇ ਇਹਨੇ ਬਹੁਤ ਵਧੀਆ ਜਿਹੜਾ ਇਸ ਵੇਲੇ ਰਿਜ਼ਲਟ ਜਿਹੜਾ ਦਿੱਤਾ ਵਾ। ਇਸ ਪਿੰਡ ਵਿੱਚ ਵੀ ਜਿਹੜੀ ਆਪਾਂ ਜਿਸ ਪਿੰਡ 'ਚ ਆਪਾਂ ਜੁੜ ਖੜ੍ਹੇ ਹਾਂ, ਪੁਰੋਵਾਲ ਬ੍ਰਾਹਮਣਾਂ ਦੇ ਵਿੱਚ ਖੜ੍ਹੇ ਹਾਂ ਆਪਾਂ, ਇਹਦੇ ਵਿੱਚ ਵੀ ਸਾਡੇ ਕੋਲ ਕਿਸਾਨ ਵੀਰ ਨੇ, ਇਹਨਾਂ ਨੇ ਜਿਹੜੀ ਆ ਸਬਸਿਡੀ 'ਤੇ ਜਿਹੜੀ ਆ ਉਹ ਅਪਲਾਈ ਕੀਤਾ ਸੀ, ਉਹਨਾਂ ਨੂੰ ਜਿਹੜੀ ਸਬਸਿਡੀ ਦਿੱਤੀ ਗਈ ਹੈ ਮਹਿਕਮੇ ਵੱਲੋਂ। ਕਿਉਂਕਿ ਇਸ ਵੇਲੇ ਜਿਹੜੇ ਇਹ ਦੇਖੀਏ ਤੇ ਜ਼ਿਲ੍ਹੇ Gurdaspur ਦੇ ਵਿੱਚ ਪਿਛਲੀ ਵਾਰੀ ਜਿਹੜੀ ਸਾਡੀ ਪਰਾਲੀ ਦਾ ਮੇਨ ਜਿਹੜਾ ਝੰਜਟ ਸੀ, ਜੇ ਪਿਛਲੇ ਸਾਲ ਦੇਖੀਏ ਤਾਂ ਅੱਠ ਸੌ ਚੁਰੰਜਾ ਜਿਹੜੇ ਇੰਸੀਡੈਂਟ ਸੀ। ਸੋ ਪਿਛਲੇ ਵਾਰੀ ਜਿਹੜਾ ਇੱਕ ਮੁਹਿੰਮ ਚਲਾਈ ਗਈ ਸਾਡੇ ਮਾਨਯੋਗ ਡਿਪਟੀ ਕਮਿਸ਼ਨਰ ਡਾਕਟਰ ਹਿਮਾਂਸ਼ੂ ਜੀ ਅਗਰਵਾਲ ਦੇ ਵਿੱਚ, ਤੇ ਸਾਡੀ ਜਿਹੜੀ ਸੀ ਉਹਦੇ ਤਿੰਨ ਸੌ ਪਚਾਨਵੇਂ ਰਹਿ ਗਏ। ਉਹਦੇ ਵਿੱਚ ਸਰਫੇਸ ਸੀਡਰ ਦਾ ਹੀ ਬੜਾ ਵਧੀਆ ਯੋਗਦਾਨ ਰਿਹਾ, ਕਿਉਂਕਿ ਇਹਦੇ ਵਿੱਚ ਪਰਾਲੀ ਨੂੰ ਬਿਲਕੁਲ ਹੀ ਅੱਗ ਲਾਈ ਗਈ, ਵਿੱਚ ਹੀ ਸਾਰਾ ਕੁਝ ਗਲ ਪੁਲ ਗਿਆ, ਵਿੱਚ ਹੀ ਸਾਰਾ ਕੁਝ ਗਿਆ।
ਆ ਬਿਲਕੁਲ, ਮੈਂ ਕਹਿੰਦਾ ਜਿੱਦਾਂ ਜਿਹੜੀ ਪਰਾਲੀ ਵਿੱਚ ਰਹਿ ਜਾਂਦੀ ਹੈ, ਇਹ ਇਹ ਹੁਣ ਜਿਹੜੀ ਆ ਇਹਦੀ ਖਾਦ ਦਾ ਕੰਮ ਵੀ ਕਰੇਗੀ ਜਾਂ ਜਿਹੜੀ ਵਿੱਚ ਉਹਦੇ
ਬਿਲਕੁਲ ਇਹਦੇ ਨਾਲ ਜਿਹੜੀ ਹੈ ਤੁਹਾਡੀ ਚੌਵੀ ਕੁਇੰਟਲ ਚੌਵੀ ਕੁਇੰਟਲ ਜਿਹੜੀ ਪਰਾਲੀ ਜਿਹੜੀ ਆ ਉਹ ਵਿੱਚ ਹੀ ਰਹਿ ਗਈ ਆ। ਜੇ ਮੰਨ ਲਓ ਆਪਾਂ ਚੁਕਾ ਦਿੰਦੇ, ਹੁਣ ਇਸ ਵੇਲੇ ਕੀ ਹੁੰਦਾ ਕਿ ਬਹੁਤਿਆਂ ਨੇ ਬੇਲਰ ਵੀ ਬੇਲਰ ਵੀ ਚੁਕਾਈ ਵੀ ਹੈਗੀ ਆ, ਚੌਵੀ ਕੁਇੰਟਲ ਗਈ ਪਰਾਲੀ ਗਈ। ਹੁਣ ਜਿਹੜੇ ਜਿਹੜੀ ਝੋਨੇ ਨੇ ਜਿਹੜੇ ਨਿਊਟਰੈਂਟ ਲਏ ਸੀ ਜ਼ਮੀਨ ਚੋਂ, ਉਹ ਚਲ ਗਏ ਬਾਹਰ, ਚਲ ਗਏ ਇੰਡਸਟਰੀ ਚਲ ਗਏ, ਉਹਨੇ ਸਾੜ ਦਿੱਤੀ, ਕੀ ਕੀਤਾ ਕੀ ਨਹੀਂ ਕੀਤਾ, ਪਰ ਕਿਸਾਨ ਨੂੰ ਨਹੀਂ ਮਿਲਿਆ ਕੁਛ ਵੀ। ਇਹਦੇ ਵਿੱਚ ਕਿਸਾਨ ਨੂੰ ਸਾਰੀ ਦੀ ਸਾਰੀ ਨਾਈਟ੍ਰੋਜਨ, ਫਾਸਫੋਰਸ, ਪੋਟਾਸ਼, ਅਦਰ ਜਿਹੜੇ ਸੋਲਾਂ ਤੱਤ ਨੇ ਉਹ ਉਹ ਜ਼ਮੀਨ ਦੇ ਵਿੱਚ ਆ ਗਏ। ਜਦੋਂ ਤੁਹਾਡੀ ਹੁਣ ਕਣਕ ਬੀਜੀ, ਇਹਦੇ ਵਿੱਚ ਤੁਹਾਡੀ ਲੋੜ ਵੀ ਘੱਟ ਪੈਣੀ ਹੈ ਦੂਜੀ ਆਪਣੀ ਯੂਰੀਆ ਦੀ, ਬਾਕੀ ਫਾਸਫੋਰਸ ਜਿਹੜੀ ਤੁਹਾਡੀ ਨਿਊਟ੍ਰੀਐਂਟ ਹੈ।
ਇਹ ਇਹਦੇ ਨਾਲ ਫਿਰ ਲਾਗਤ ਕੀਮਤ ਵੀ ਦੇ ਵਿੱਚ ਵੀ ਕਮੀ ਆਈ।
ਬਿਲਕੁਲ ਬਿਲਕੁਲ ਇਹਦੇ ਨਾਲ ਕੀ ਹੈ ਕਿ ਜਿਹੜੀ ਇੱਕ ਤਾਂ ਜਿਹੜੀ ਨਾਰਮਲ ਜੇ ਆਪਾਂ ਬਿਜਾਈ ਕਰਦੇ ਹਾਂ ਤਾਂ ਤਕਰੀਬਨ ਜਿਹੜਾ ਵਾ ਚਾਰ ਹਜ਼ਾਰ ਤੋਂ ਲੈ ਕੇ ਪੰਜ ਹਜ਼ਾਰ ਤੱਕ ਜਿਹੜੀ ਆ ਉਹ ਖਰਚਾ ਆ ਜਾਂਦਾ ਵਾ। ਇਹਦੇ ਵਿੱਚ ਸਿਰਫ ਚਾਰ ਸੌ ਰੁਪਏ ਖਰਚਾ ਜੇ ਕਿਸਾਨ ਦੀ ਆਪਣੀ ਹੈ। ਜੇ ਕਿਰਾਏ 'ਤੇ ਬੀਜਦਾ ਫਿਰ ਅੱਠ ਸੌ ਰੁਪਏ ਦਾ ਵਾ, ਅੱਠ ਨੌ ਸੌ ਰੁਪਏ ਵੀ ਇੰਨਾ ਖਰਚਾ ਆਊਗਾ। ਤੁਸੀਂ ਹਿਸਾਬ ਲਓ ਕਿ ਦੂਜਾ ਖਰਚਾ ਇਹ ਘਟਦਾ ਵਾ ਵੀ ਨਦੀਨ ਨਾਸ਼ਕ ਇਹਦੇ 'ਚ ਬਿਲਕੁਲ ਲੋੜ ਨਹੀਂ ਪੈਂਦੀ ਹੈਗੀ। ਨਦੀਨ ਨਾਸ਼ਕ ਜਿਹੜੀ ਛਿੜਕਾਅ ਆ ਇਹਨਾਂ ਨੇ ਬਿਲਕੁਲ ਜਿਹੜਾ ਵਾ ਜਿੰਨੇ ਵੀ ਬੀਜਿਆ ਵਾ ਇਹਦੇ 'ਚ ਨਹੀਂ ਕੀਤਾ। ਕੁਝ ਥਾਵਾਂ 'ਤੇ ਹੋ ਸਕਦਾ ਕਈ ਥਾਵਾਂ 'ਤੇ ਪਰਾਲੀ ਜਿਹੜੀ ਘੱਟ ਹੋਵੇ, ਮਤਲਬ ਕਈ ਥਾਵਾਂ 'ਤੇ ਵਿਰਲੀ ਹੁੰਦੀ ਆ, ਉੱਥੇ ਥੋੜ੍ਹੇ ਨਦੀਨ ਉੱਗ ਸਕਦੇ ਆ, ਤੁਸੀਂ ਧੌਣੀ 'ਚ ਬੀਜ ਸਕਦੇ, ਉਹ ਉੱਥੇ ਕਰ ਸਕਦੇ ਆਪਾਂ। ਸੋ ਇਹਦੇ ਨਾਲ ਕੀ ਹੈਗਾ ਕਿ ਜਿਹੜੀ ਤੁਹਾਡੀ ਜੈਵਿਕ ਕਣਕ ਪੈਦਾ ਕਰਨੀ, ਉਹ ਵੀ ਇੱਕ ਕੁਦਰਤੀ ਤੌਰ 'ਤੇ, ਜਿਹਨੂੰ ਆਪਾਂ ਨੈਚੁਰਲ ਫਾਰਮਿੰਗ ਕਹਿ ਦਿੰਦੇ ਹਾਂ, ਉਹ ਉਹ ਵੀ ਬਹੁਤ ਵਧੀਆ ਜਿਹੜਾ ਵਾ ਇਸ।
ਆ ਬਿਲਕੁਲ ਆ ਬਿਲਕੁਲ ਡਾਕਟਰ ਸਾਹਿਬ, ਬੜਾ ਹੀ ਲੋੜ ਹੈ ਇਸ ਵਕਤ ਜਿਹੜੀ ਨੈਚੁਰਲ ਫਾਰਮਿੰਗ ਫਾਰਮਿੰਗ ਦੀ, ਆਰਗੈਨਿਕ ਫਾਰਮਿੰਗ ਦੀ। ਅਕਸਰ ਅਸੀਂ ਸੁਣਦੇ ਰਹਿੰਦੇ ਆ, ਮੀਡੀਆ, ਸੋਸ਼ਲ ਮੀਡੀਆ ਦਾ ਵੀ ਰੌਲਾ ਪੈਂਦਾ ਰਹਿੰਦਾ ਜੀ, ਕੀਟਨਾਸ਼ਕ ਬੜੇ ਵਰਤੇ ਜਾਂਦੇ ਜਾਂ ਦਵਾਈਨਾਸ਼ਕ। ਕੀ ਅਪੀਲ ਕਰਨੀ ਚਾਹੁੰਦੇ ਹੋ ਕਿਸਾਨਾਂ ਨੂੰ ਕਿ ਕੀ ਸਿਫਾਰਿਸ਼ ਦੇ ਉੱਤੇ ਹੀ ਸਿਰਫ ਕਰਨ ਜਾਂ ਐਵੇਂ ਸਪਰੇਵਾਂ ਨਾ ਕਰਨ? ਕਿਉਂਕਿ ਕਈ ਵਾਰੀ ਇਹ ਵੇਖਿਆ ਕਿ ਦਵਾਈ ਵਿਕਰੇਤਾ ਹੀ ਆਪਣੀ ਦਵਾਈ ਦੇ ਬਾਰੇ ਜਿਹੜੀ ਉਹ ਇਹ ਗੱਲ ਲੈ
ਨਹੀਂ, ਅਸੀਂ ਤਾਂ ਹੁਣ ਦੇਖੋ, ਅਸੀਂ ਤਾਂ ਵੈਸੇ ਤਾਂ ਹਰ ਟਾਈਮ ਜਿਹੜਾ ਵਾ ਅਸੀਂ ਇਹੀ ਫਾਰਮਰ ਨੂੰ ਸਿਫਾਰਿਸ਼ ਕਰਦੇ ਹਾਂ ਵੀ ਜਿਹੜੀ ਵੀ ਕਿਸੇ ਵੀ ਚਾਹੇ ਝੋਨਾ ਵਾ, ਚਾਹੇ ਕਣਕ ਹੈ, ਚਾਹੇ ਕਿਸੇ ਕੋਈ ਫਸਲ ਆ, ਜਦੋਂ ਵੀ ਕੋਈ ਸਮੱਸਿਆ ਆਉਂਦੀ ਹੈ ਉਹਦੇ ਵਿੱਚ ਬਿਨਾਂ ਸੋਚੇ ਸਮਝੇ ਇੱਕ ਦੁਕਾਨਦਾਰ ਕੋਲ ਨਾ ਜਾਓ। ਆਪਣੇ ਖੇਤੀਬਾੜੀ ਵਿਭਾਗ ਦੇ ਜਿਹੜੇ ਖੇਤੀਬਾੜੀ ਅਫਸਰ ਨੇ, ਕ੍ਰਿਸ਼ੀ ਵਿਗਿਆਨ ਕੇਂਦਰ 'ਚ ਆ, ਚਾਹੇ ਉਹ ਖੋਜ ਕੇਂਦਰ 'ਚ ਸਾਡੇ ਖੇਤੀਬਾੜੀ ਮਾਹਰ ਬੈਠੇ ਆ, ਉਹਨਾਂ ਕੋਲ ਸਲਾਹ ਲਓ ਜ਼ਰੂਰ, ਕਿਉਂਕਿ ਜੇਕਰ ਅਸੀਂ ਉਹਨਾਂ ਤੋਂ ਸਲਾਹ ਲਵਾਂਗੇ ਤੁਹਾਡੇ ਅੱਧੇ ਖਰਚੇ ਘੱਟ ਜਾਣਗੇ। ਬਹੁਤ ਵਾਰੀ ਦੇਖਿਆ ਕਿ ਸਾਨੂੰ ਲੋੜ ਨਹੀਂ ਹੁੰਦੀ, ਪਰ ਕਿਸਾਨ ਵੀਰ ਜਿਹੜੇ ਉਹ ਉਹ ਦਵਾਈ ਜਿਹੜੀ ਪਾ ਦਿੰਦੇ ਆ, ਪਰ ਜੇ ਅਸੀਂ ਮਾਹਰਾਂ ਦੀ ਸਲਾਹ ਤੋਂ ਨਾਲ ਚੱਲਾਂਗੇ ਤੇ ਮੇਰਾ ਖਿਆਲ ਉਹਦੇ 'ਚ ਅੱਧੇ ਤੁਹਾਡੇ ਖਰਚੇ ਘੱਟ ਜਾਣਗੇ।
ਬਿਲਕੁਲ, ਇਹ ਤੁਸੀਂ ਸੁਣਿਆ ਖੇਤੀਬਾੜੀ ਮਾਹਿਰ ਡਾਕਟਰ ਅਮਰੀਕ ਸਿੰਘ, ਜਿਨ੍ਹਾਂ ਨੇ ਇਹ ਸਾਰੀ ਗੱਲ ਤੇ ਚਾਨਣਾ ਪਾਇਆ। ਮੇਰੇ ਨਾਲ ਮੌਜੂਦ ਨੇ ਉਹ ਕਿਸਾਨ ਜਿਨ੍ਹਾਂ ਨੇ ਇਸ ਵਕਤ ਇਹ ਇਹਨਾਂ ਦੀ ਗੱਲ ਮੰਨ ਕੇ ਜਿਹੜੀ ਹੈ ਉਹ ਖੇਤੀ ਵੀ ਕੀਤੀ ਹੈ। ਕੀ ਮੰਨਦੇ ਹੋ, ਕਿਸ ਤਰ੍ਹਾਂ ਦਾ ਕੋਈ ਫਰਕ ਲੱਗਾ ਜਾਂ ਕੋਈ ਰਿਜ਼ਲਟ ਜਿਹੜੇ ਨੇ ਇਸ ਵਕਤ ਜਿਹੜੀ ਕਣਕ ਤੁਸੀਂ ਜਾਂ ਸਿੱਧੀ ਸਰਫੇਸ ਸੀਡਰ ਰਾਹੀਂ ਬੀਜੀ ਜਾਂ ਖੇਤੀਬਾੜੀ ਵਿਭਾਗ ਦੀ ਹੈ ਦੀ ਜਿਹੜੀ ਸਿਫਾਰਸ਼ਾਂ ਦੇ ਉੱਤੇ ਜਿਹੜੀ ਬੀਜੀ ਹੈ, ਕੀ ਲੱਗਦਾ ਹੈ ਕਿ
ਰਿਜ਼ਲਟ ਭਾਜੀ ਵੇਖੋ, ਇੱਕ ਤੇ ਵੱਡਾ ਰਿਜ਼ਲਟ ਇਹ ਆ ਵੀ ਖਰਚਾ ਬਿਲਕੁਲ ਘੱਟ ਗਿਆ, ਖਰਚਾ ਘੱਟ ਗਿਆ। ਉਹਦੇ ਉੱਪਰ ਕੋਈ ਦੂਜਾ ਇਹ ਆ ਕਿ ਨਦੀਨ ਨਾਸ਼ਕ ਜਾਂ ਕੋਈ ਦਵਾਈ ਬਿਲਕੁਲ ਆ ਵਿਗਿਆਨਕ ਹੀ ਆ ਵੀ ਮਤਲਬ ਇਹਨੂੰ ਕੋਈ, ਹਾਂਜੀ, ਕੋਈ ਖਰਚਾ, ਉਹ ਦਵਾਈ ਦਾ ਵੀ ਖਰਚਾ ਕੋਈ ਨਹੀਂ ਅਤੇ ਬਿਜਾਈ ਦਾ ਵੀ ਖਰਚਾ ਕੋਈ ਨਹੀਂ ਅਤੇ ਫਸ ਹੈ ਵੀ ਫਸਲ ਵੀ ਸੋਹਣੀ ਹੈ ਜੀ।
ਬਿਲਕੁਲ, ਤੁਹਾਨੂੰ ਕੀ ਲੱਗਦਾ ਮਤਲਬ ਕਿ ਕਿ ਜਿਵੇਂ ਤੁਸੀਂ ਪਹਿਲਾਂ ਦੂਜੀਆਂ ਕਿਸਮਾਂ ਵੀ ਬੀਜਦੇ ਸੀ, ਉਹਦੇ ਨਾਲ ਤੇ ਇਹਦੇ ਵਿੱਚ ਕੋਈ ਕੋਈ ਫਰਕ ਲੱਗਾ?
ਹਾਂਜੀ, ਫਰਕ ਭਾਜੀ ਫਸਲ ਦਾ ਫਰਕ ਕੋਈ ਨਹੀਂ, ਖਰਚੇ ਦਾ ਫਰਕ ਹੈਗਾ ਜੀ।
ਅੱਛਾ,
ਹਾਂਜੀ, ਫਾਇਦੇਮੰਦ ਲੱਗਾ ਜੀ, ਕਾਫੀ ਫਾਇਦੇਮੰਦ ਲੱਗਾ।
ਤੁਹਾਨੂੰ ਫਾਇਦੇਮੰਦ ਲੱਗੀ ਹੈ?
ਹਾਂਜੀ ਹਾਂਜੀ।
ਬਿਲਕੁਲ, ਤੁਸੀਂ ਸੁਣਿਆ ਕਿਸਾਨ ਨੇ ਜਿਨ੍ਹਾਂ ਨੇ ਇਹ ਕਣਕ ਦੀ ਇਹ ਫਸਲ ਬੀਜੀ ਸੀ, ਜਿਸ ਤਰ੍ਹਾਂ ਦੀ ਸਿਫਾਰਿਸ਼ ਜਿਹੜੀ ਹੈ ਵਿਭਾਗ ਵੱਲੋਂ ਕੀਤੀ ਗਈ ਸੀ, ਔਰ ਉਹਨਾਂ ਨੇ ਕਿਹਾ ਕਿ ਫਸਲ ਵੀ ਉਹਨਾਂ ਦੀ ਉਸੇ ਤਰ੍ਹਾਂ ਹੀ ਹੈ ਜਿਸ ਤਰ੍ਹਾਂ ਦੀ ਆਮ ਪਹਿਲਾਂ ਬਿਜਾਈ ਕਰਦੇ ਸੀ, ਔਰ ਨਾਲ ਹੀ ਉਹਨਾਂ ਨੇ ਇਹ ਗੱਲ ਕੀਤੀ ਹੈ ਕਿ ਉਹਨਾਂ ਦੀ ਲਾਗਤ ਜਿਹੜੀ ਹੈ ਉਹ ਵੀ ਘਟੀ ਹੈ, ਜੋ ਕਿ ਬਿਲਕੁਲ ਜਿਸ ਨੂੰ ਫਿਕਰਮੰਦ ਹੋ ਕੇ ਹੀ ਜਿਹੜਾ ਇਹ ਸਾਰਾ ਕੁਝ ਧਿਆਨ ਦੇ ਵਿੱਚ ਲਿਆ ਕੇ ਕੀਤਾ ਜਾਂਦਾ। ਔਰ ਤੁਸੀਂ ਦੇਖ ਸਕਦੇ ਹੋ ਕਿ ਇਸ ਵਕਤ ਜਿਹੜੀ ਉਹ ਪਰਾਲੀ ਜਿਹੜੀ ਹੈ ਉਹ ਹੁਣ ਗਲਣੀ ਵੀ ਸ਼ੁਰੂ ਹੋ ਗਈ ਹੈ, ਔਰ ਇਹੋ ਹੀ ਪਰਾਲੀ ਦਾ ਜਿਵੇਂ ਡਾਕਟਰ ਸਾਹਿਬ ਨੇ ਦੱਸਿਆ ਸੀ ਕਿ ਇਹਨੇ ਹੁਣ ਖਾਦ ਬਣ ਕੇ ਜਿਹੜਾ ਹੈ ਉਹ ਵੀ ਜਿਹੜੀ ਹੈ ਇਸ ਕਣਕ ਨੂੰ ਲੱਗਣਾ ਹੈ, ਔਰ ਇਸ ਦੇ ਨਾਲ ਜਿਹੜੀ ਝਾੜ ਹੈ। ਔਰ ਦੂਜੀ ਜਿਹੜੀ ਵੱਡੀ ਗੱਲ ਕਹੀ ਹੈ ਕਿ ਜਿਹੜੇ ਬੂਟੇ ਦੀ ਜਿਹੜੀ ਹੈ ਉਹ ਵੀ ਸਖਤ ਪਕੜ ਜਿਹੜੀ ਹੈ ਇਸ ਵਕਤ ਜੋ ਹੈ ਉਹ ਜ਼ਮੀਨ ਦੇ ਵਿੱਚ ਹੋ ਚੁੱਕੀ ਹੈ, ਔਰ ਕਿਤੇ ਨਾ ਕਿਤੇ ਜੋ ਹੈ ਇਹ ਇੱਕ ਲਾਹੇਵੰਦ ਸੌਦਾ ਜਿਹੜਾ ਹੈ ਕਿਸਾਨਾਂ ਵਾਸਤੇ ਨਿਕਲ ਕੇ ਸਾਹਮਣੇ ਆ ਰਿਹਾ। ਔਰ ਲੋੜ ਹੈ ਕਿ ਹੋਰ ਵੀ ਕਿਸਾਨ ਜਿਹੜੇ ਨੇ ਇਹਦੇ ਵੱਲ ਅਵੇਅਰ ਹੋ ਕੇ, ਉਤਸ਼ਾਹਤ ਹੋ ਕੇ ਜਿਹੜੇ ਆ ਉਹ ਜੇ ਕਰਨ ਤਾਂ ਉਹਨਾਂ ਦੀ ਵੀ ਜਿਹੜੀ ਹੈ ਖੇਤੀ ਲਾਹੇਵੰਦ ਹੋਰ ਹੋ ਸਕਦੀ ਹੈ। ਕੈਮਰਾ ਪਰਸਨ ਪ੍ਰੀਤ ਦੇ ਨਾਲ ਰਵੀ ਬਖਸ਼ ਸਿੰਘ, PTC News, Gurdaspur.